ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਸਿੰਘ ਦੇ ਫਾਰਮ ਤੇ ਆਏ ਹਾਂ ਦੋਸਤੋ। ਤੇ ਡੇਲੀ ਰੂਟੀਨ ਦੇ ਵਿੱਚ ਦੋਸਤੋ ਆਪਾਂ ਕਿਤੇ ਨਾ ਕਿਤੇ ਤੁਹਾਨੂੰ ਜਿਹੜੀ ਆ ਅਪਡੇਟ ਦਿੰਦੇ ਰਹੀਦਾ ਇੱਥੋਂ, ਠੀਕ ਹੈ ਜੀ, ਇਸ ਫਾਰਮ ਤੋਂ। ਅੱਜ ਇਸ ਵੀਡੀਓ ਦੇ ਵਿੱਚ ਇੱਕ ਨੀਲੀ ਰਾਵੀ ਦੀ ਮੱਝ ਦੋਸਤੋ ਦਿਖਾਉਣ ਜਾ ਰਹੇ ਹਾਂ ਆਪਾਂ ਤੁਹਾਨੂੰ। ਸੂਈ ਸਵਾਈ ਇਹ ਮੱਝ ਆ ਤੇ ਬੱਚਾ ਵੀ ਮਗਰ ਜਿਹੜਾ ਦੋਸਤੋ ਚੰਗਾ ਵਧੀਆ ਬੱਚਾ ਤੇ ਬਿਲਕੁਲ ਸੱਜਰ ਸੂਆ ਦੋਸਤੋ, ਤਾਜੀ ਸੂਈ ਆ। ਸੋ ਕਿੰਨੇ ਦਿਨਾਂ ਦੀ ਸੂਈ ਆ, ਕੀ ਮਿਲਕ ਰਿਕਾਰਡ ਆ, ਕੀ ਬੌਲਾ, ਕੀ ਰੇਟ ਪੜਤਾ ਰਹਿਣ ਵਾਲਾ, ਠੀਕ ਆ ਜੀ। ਸੋ ਪੂਰੀ ਡਿਟੇਲ, ਪੂਰੀ ਇਨਫੋਰਮੇਸ਼ਨ ਆ ਜਿਹੜੀ ਦੋਸਤੋ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ, ਠੀਕ ਹੈ ਜੀ। ਸੋ ਜਿੱਦਾਂ ਆਪਾਂ ਪਹਿਲਾਂ ਤੁਹਾਨੂੰ ਹਰ ਵਾਰ ਨੋਟ ਕਰਾ ਦਈਦਾ ਵੀ ਡੇਅਰੀ ਫਾਰਮਿੰਗ ਦੇ ਨਾਲ ਨਾਲ ਜਿਹੜਾ ਦੋਸਤੋ ਇੱਕ ਪਸ਼ੂ ਵਪਾਰ ਦਾ ਕਿੱਤਾ ਵੀ ਆ ਵੀਰ ਦਾ, ਤੇ ਪਸ਼ੂ ਕੋਈ ਦੋ ਚਾਰ ਨਗ ਜਿਹੜੇ ਆ ਇਸ ਕਿੱਲੇ ਦੇ ਉੱਪਰ ਜਿਹੜੇ ਮੌਜੂਦ ਹੁੰਦੇ ਆ, ਠੀਕ ਆ ਜੀ। ਚਾਹੇ ਵਹਿੜਾਂ ਹੋਣ, ਮੱਝਾਂ ਹੋਣ, ਝੋਟੀਆਂ ਹੋਣ, ਠੀਕ ਆ ਜੀ। ਐਨੀਮਲ ਜਿਹੜੇ ਆ ਤੁਹਾਨੂੰ ਵਿਕਰੀ ਵਾਲੇ ਇੱਥੋਂ ਮਿਲ ਜਾਣਗੇ। ਬਾਕੀ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਤੁਸੀਂ ਉਹ ਸਮੇਂ-ਸਮੇਂ ਨਾਲ ਉਹ ਲੈਂਦੇ ਰਿਹਾ ਕਰੋ, ਠੀਕ ਆ ਜੀ। ਤੇ ਅੱਜ ਇੱਕ ਦੋਸਤੋ ਇਹ ਵੀਡੀਓ ਦੇ ਵਿੱਚ ਇਹ ਮੱਝ ਤੁਹਾਨੂੰ ਆਪਾਂ ਦਿਖਾਵਾਂਗੇ, ਚੰਗੀ ਮੱਝ ਆ। ਸੋ ਬਾਕੀ ਕੋਈ ਵੀਰ ਆਪਣੀ ਚੋ ਕੇ ਪਸਮਾ ਕੇ ਤਸੱਲੀ ਕਰ ਸਕਦਾ। ਆਓ ਲੈਂਦੇ ਹਾਂ ਡਿਟੇਲ, ਕਰਦੇ ਹਾਂ ਗੱਲਬਾਤ। ਹਰਵੇਲ ਬਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ, YouTube, Instagram, Facebook, ਸਾਰਿਆਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਠਾਕ ਬਾਈ ਹਰਵੇਲ ਸਿੰਘ, ਠੀਕ ਠਾਕ ਵੀਰ?
ਵਧੀਆ, ਕਿਰਪਾ ਵਾਹਿਗੁਰੂ ਜੀ।
ਠੀਕ ਹੈ ਜੀ। ਲੈ ਵੀਰ ਹਰਵੇਲ, ਵੈਸੇ ਚਲੋ ਹਰ ਕਪੂਰ ਦੇ ਵਿੱਚ ਕੋਈ ਇੱਕ ਅੱਧਾ ਨਗ ਵੈਸੇ ਨੀਲੀ ਰਾਵੀ ਦਾ ਲਿਆ ਕੇ ਆਪਾਂ ਸਾਹਮਣੇ ਪੇਸ਼ ਕਰ ਦਈਦਾ। ਤੇ ਅੱਜ ਤਕਰੀਬਨ ਵੈਸੇ ਪਸ਼ੂ ਵੀ ਅੱਜ ਆਪਾਂ ਇੱਕ ਐਨੀਮਲ ਵੀ ਅੱਜ ਇਹ ਮੱਝ ਦਿਖਾਉਣੀ ਹਾਂ।
ਤਕਰੀਬਨ ਕੋਸ਼ਿਸ਼ ਰਹਿੰਦੀ ਹੈ ਸੰਧੂ ਸਾਹਿਬ ਆਪਣੀ ਜ਼ਿਆਦਾਤਰ ਨੀਲੀ ਤੇ ਹੀ। ਸ਼ੁਰੂ ਤੋਂ ਆਪਾਂ ਯਾਨੀ ਕਿ ਅੱਜ ਤੋਂ 5-6 ਸਾਲ ਤੋਂ ਪਹਿਲਾਂ ਆਪਾਂ ਜਿੰਨਾ ਵੀ ਚਲੋ ਮੇਰਾ ਤਜਰਬਾ ਜਾਂ ਜੋ ਵੀ ਹੈ, ਤਕਰੀਬਨ ਮੇਰਾ ਧਿਆਨ ਨੀਲੀ ਤੇ ਹੁੰਦਾ।
ਹਾਂਜੀ, ਨੀਲੀ ਬਿਲਕੁਲ।
ਬਾਕੀ ਚਲੋ ਵਪਾਰ ਆ, ਹਰ ਤਰ੍ਹਾਂ ਦੀ ਵੈਰਾਈਟੀ ਰੱਖਣੀ ਪੈਂਦੀ ਆ, ਪਰ ਮੇਰਾ ਮੇਨ ਜਿਹੜਾ ਵਾ ਮੋਟਿਵ ਆ, ਮੁੱਦਾ ਵਾ, ਉਹ ਨੀਲੀ ਤੇ ਹੀ ਜ਼ਿਆਦਾ
ਹਾਂ ਹਾਂਜੀ ਹਾਂਜੀ, ਠੀਕ ਠੀਕ ਹੈ, ਠੀਕ। ਬਾਕੀ ਕਿ ਆਪਣੇ ਖਰੀਦਦਾਰ ਵੀਰ ਵੀ ਕਾਫੀ ਪਸੰਦ ਡਿਮਾਂਡ ਕਰਦੇ ਰਹਿੰਦੇ ਅਕਸਰ, ਠੀਕ ਆ। ਤੇ ਹਰਵੇਲ, ਅੱਜ ਆਪਣੇ ਕੋਲ ਜਿਹੜੀ ਇਹ ਮੱਝ ਆਈ ਹੈ ਵੀਰ, ਇਹ ਬਿਲਕੁਲ ਸੱਜਰ ਤਾਜੀ ਸੂਈ ਆ।
ਵਾ। ਬਿਲਕੁਲ ਜੀ,
ਤੇ ਇੱਕ ਤਾਂ ਇਹਦਾ ਸੂਆ ਦੱਸ ਦਈਏ ਆਪਣੇ ਵੀਰਾਂ ਨੂੰ ਵੀ ਸੂਆ ਕਿੰਨਵਾਂ।
ਤੀਜਾ ਸੂਆ ਸੂਈ ਆ, ਕੱਲ੍ਹ ਸੂਈ ਆ।
ਓਕੇ, ਹਾਂਜੀ,
ਪਿੱਛੇ CIRB Nabha ਵਾਲਿਆਂ ਦੇ ਸੀਮਨ ਦਾ ਬੱਚਾ ਕੱਟਾ ਆ ਗਿਆ, ਮੇਲ ਕਾਫ ਆ, ਬਹੁਤ ਸੋਹਣਾ ਵਾ, ਚੰਗਾ ਕੱਟਾ ਵੀ ਸੋਹਣਾ ਬਣੂਗਾ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ
ਬਾਕੀ ਮੱਝ ਬਹੁਤ ਸੋਹਣੀ ਹੈ। ਇੱਕ ਇੱਕ ਇਹਦੀ ਜਿਹੜੀ ਬਿਊਟੀ ਦੇ ਵਿੱਚ ਵੇਖੀਏ, ਪ੍ਰੋਪਰ ਜਿਹੜੀ ਮਾਰਕਿੰਗ ਬਹੁਤ ਜਾਇਜ਼ ਆ, ਕਿਤੇ ਵੀ ਓਵਰ ਵਾਈਡਨੈਸ ਨਹੀਂ ਹੈਗੀ, ਬਿਲਕੁਲ ਮਧਰੀ ਡੋਲੀ ਦੇ ਵਿੱਚ ਆ, ਭਾਰਾ ਪੇਟ ਆ, ਠੀਕ ਆ, ਪੁੱਠੇ ਦੀ ਬਹੁਤ ਚੌੜੀ ਆ, ਠੀਕ ਆ।
ਠੀਕ ਹੈ ਜੀ। ਮਧਰੀ ਡੌਲੀ ਵਾਲੀ ਹੈ ਨਾ। ਹੂੰ ਹੂੰ ਬਿਲਕੁਲ। ਲਓ ਦੋਸਤੋ,
ਤੇ ਜਿੰਨੀ ਵੀ ਇਹਦੀ ਯਾਨੀ ਕਿ ਜੋ ਨੀਲੀ ਦੇ ਫੀਚਰ ਹੋਣੇ ਚਾਹੀਦੇ ਆ, ਉਹ ਪ੍ਰੋਪਰ ਇਹਦੇ ਕਰੈਕਟਰ, ਮਾਰਕਿੰਗ ਸਭ ਕੁਝ ਇਹਦਾ ਜਿਹੜਾ ਹਰ ਇੱਕ ਚੀਜ਼।
ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਚੌੜਾ ਪਿੱਠ ਪੂੜਾ, ਸਿੰਗਲ ਹੱਡੀ ਦੇ ਵਿੱਚ ਵੀ ਆ।
ਤੇ ਬਾਕੀ ਪੁੱਠਾ ਤੁਸੀਂ ਵੇਖ ਸਕਦੇ, ਠੀਕ ਆ ਜੀ, ਥੋੜਾ ਢਲਕਾ ਨੂੰ ਆ ਤੇ ਭਾਰਾ ਪੇਟ ਆ, ਵਜਨ ਵਾਲੀ ਆ, ਫੁੱਲ ਵਜਨ ਵਾਲੀ ਆ।
ਤੇ ਭਾਰੇ ਪੇਟ ਦੇ ਵਿੱਚ ਆ,
ਅੱਗੋਂ ਪਤਲੀ ਕਹਿ ਲਓ ਚਾਹੇ ਪਿੱਛੇ ਨੂੰ ਆਪਾਂ ਕਹਿ ਲਈਏ ਵੀ ਫੁੱਲ ਵਜਨ ਵੀ, ਬਾਡੀ weight ਫੁੱਲ ਵਜਨ ਲੋਡ।
ਫੁੱਲ ਵਜਨ ਦੇ ਵਿੱਚ
ਅੱਛਾ ਹਰਵੇਲ, ਸੂਈ ਮੋਰਨਿੰਗ ਕੱਲ੍ਹ ਹੀ ਸੂਈ ਆ ਵੀਰੇ?
ਆ। ਕੱਲ ਸੂਈ ਹੈ ਜੀ ਇਹ ਦੁਪਹਿਰੇ 'ਚ।
ਠੀਕ ਹੈ ਜੀ। ਤਾਂ ਦੋਸਤੋ ਕੱਲ੍ਹ ਹੀ ਸੂਆ ਸੂਈ ਆ, ਠੀਕ ਹੈ ਜੀ। ਤੇ ਦੁਪਹਿਰ ਦਾ ਟਾਈਮ ਸੀਗਾ, ਜਿੱਦਾਂ ਅੱਜ ਆਪਾਂ ਨਾਰਮਲੀ ਇੱਕ ਟਾਈਮ ਤੁਹਾਨੂੰ ਨੋਟ ਕਰਾ ਦਿੰਦੇ ਆ। ਹੁਣ ਤਕਰੀਬਨ ਕੋਈ ਦੋਸਤੋ 1:30 1:45 ਵਜੇ ਦਾ ਸਮਾਂ ਹੈ ਤੇ ਕੱਲ੍ਹ ਵੀ ਤਕਰੀਬਨ ਇਸੇ ਕੁ ਟਾਈਮ ਦੀ ਇਹ ਸੂਈ ਹੈ, ਠੀਕ ਆ। ਫੁੱਲ ਚੌੜੀ ਚੌੜਾ ਪਿੱਠ ਪੁੜਾ, ਪਤਲਾ ਪਿੰਡਾ। ਦੋਸਤੋ ਹਰ ਵਾਰ ਆਪਾਂ ਵੈਸੇ ਨੋਟ ਕਰਵਾ ਦਈਦਾ ਵੀ ਪਤਲੇ ਪਿੰਡੇ ਦੇ ਵਿੱਚ ਚੌੜਾ ਪਿੱਠ ਪੁੜਾ, ਪੂਛ ਬਿਲਕੁਲ ਸੂਹ ਦੇ ਨਾਲ ਜਿਹੜੀ ਦੋਸਤੋ ਟੱਚ ਕਰਦੀ, ਉੱਪਰ ਤੱਕ ਵਾਈਟ ਆ, ਠੀਕ ਆ।
ਕਿਸੇ ਗੱਲੋਂ ਵੀ ਕੋਈ ਕਮੀ ਨਹੀਂ ਇਹਦੇ ਵਿੱਚ ਸੰਧੂ ਸਾਹਿਬ, ਬਿਲਕੁਲ ਇਹਦੀਆਂ ਜਿਹੜੀਆਂ ਦੁੱਧ ਵਾਲੀਆਂ ਵੇਨਸ ਉਹ ਵੀ ਚੈੱਕ ਕਰਾਓ, ਬਿਲਕੁਲ ਪਿੰਡੇ ਦੇ ਉੱਪਰ ਹਰ ਇੱਕ ਜਿਹੜੀ ਨਾੜ ਹੈ ਇਹਦੀ ਅਲੱਗ-ਅਲੱਗ ਜਿਹੜੀਆਂ ਨਸਾਂ ਨੇ ਇਹਦੀਆਂ ਦਿਖਾਈ ਦਿੰਦੀਆਂ।
ਠੀਕ ਹੈ ਜੀ,
ਅੱਖ ਬਿਲਕੁਲ ਨੀਲੀ ਰੈੱਡ ਕੋਲੇ ਆ ਇਹਦੇ,
ਬਿਲਕੁਲ ਜੀ,
ਤਾਂ ਮਾਰਕਿੰਗ ਜਿਹੜੀ ਬਹੁਤ ਜਾਇਜ਼ ਆ, ਜਿਵੇਂ ਪ੍ਰਮਾਤਮਾ ਵੱਲੋਂ ਘੜ ਘੜ ਕੇ ਲਾਈ ਹੁੰਦੀ ਆ।
ਹਾਂ ਬਿਲਕੁਲ ਜੀ, ਬਿਲਕੁਲ
ਬਿਊਟੀ ਪੱਖ ਦੇ ਵਿੱਚੋਂ ਬਹੁਤ ਜ਼ਿਆਦਾ ਜੋ ਨੀਲੀ ਦੇ ਵਿੱਚ ਹੋਣਾ ਚਾਹੀਦਾ ਪ੍ਰੋਪਰ ਆ ਇਹਦਾ।
ਬਿਲਕੁਲ। ਸੁਨੱਖੀ ਸੁਆਪਣ ਵੀ ਜੋ ਬਹੁਤ ਜ਼ਿਆਦਾ ਦੋਸਤੋ, ਠੀਕ ਆ, ਬਿਊਟੀ ਦੇ ਵਿੱਚ। ਹਾਂ
ਮਦਰੀ ਡੌਲੀ, ਭਾਰਾ ਪੇਟ, ਬਾਡੀ weight proper ਦੂਜੀਆਂ ਮੱਝਾਂ ਵਾਂਗੂ ਹੀ ਆ।
ਆਹ ਦੇਖੋ ਜੀ, ਠੀਕ ਆ। ਤੇ ਹਰਵੇਲ ਸੁਬਾਹ ਚਵਾਈ ਫਿਰ ਕਿੰਨੇ ਕੁ ਵਜੇ ਕਰੀ ਆਪਾਂ?
ਕੱਲ ਸ਼ਾਮੀ ਵੀ ਚੁਆਈ ਕੀਤੀ ਸੀ, ਬਹੁਤ ਵਧੀਆ ਚੁਆਈ ਨਿਕਲੀ।
ਅੱਛਾ ਜੀ, ਬੋਲਾ ਬੂਲਾ ਇਸ ਵਕਤ ਕਿੰਨਾ ਕੁ ਕਹਿ ਸਕਦੇ ਆਪਾਂ?
ਕੋਈ ਆਪਾਂ ਬੌਲੇ ਦੀ ਗੱਲ ਤਾਂ ਮੈਂ ਅੱਗੇ ਵੀ ਕਰਦਾ ਨਾ, ਬੌਲਾ ਪਾਈਆ ਵੀ ਹੋ ਸਕਦਾ, ਬੌਲਾ 10 ਕਿਲੋ ਵੀ ਹੋ ਸਕਦਾ।
ਹਾਂ
ਅਸਲ ਜਿਹੜਾ ਦੁੱਧ ਲੈਵਲ ਹੁੰਦਾ ਉਹ 20 ਤੋਂ 25 ਦਿਨ ਤੇ ਜਾ ਕੇ ਬਣਦਾ, ਪਰ ਫਿਰ ਵੀ ਇਹਦੇ ਥੱਲੇ 7-8 ਕਿਲੋ ਜਿਹੜਾ ਬੌਲਾ ਹੈਗਾ।
ਹਾਂ, ਬੋਲਾ, ਠੀਕ ਆ ਜੀ। ਬਾਕੀ ਦੋਸਤੋ ਸ਼ੁਰੂਆਤ ਜਿਹੜੀ ਉਹੀ 6 7 8 ਕਿਲੋ 8 7 ਕਿਲੋ ਹੀ ਬੌਲੇ ਤੇ ਹੁੰਦੀ ਹੈ, ਚਾਹੇ ਪਸ਼ੂ ਕੋਈ 15 16 18 ਲੀਟਰ ਪਲੱਸ ਵਾਲਾ ਹੋਵੇ, ਠੀਕ ਆ। ਤੇ ਫਿਲਹਾਲ ਬੌਲੇ ਦੀ ਥਾਂ ਤੁਸੀਂ ਬੌਲਾ ਮੰਨ ਕੇ ਜਿਹੜੀ ਤਸੱਲੀ ਕਰ ਲਿਓ। ਕੱਲ੍ਹ ਦੀ ਸੂਈ ਆ, ਮਗਰ ਕਟਾ ਮੇਲ ਕਾਫ ਆ, CIRB 90 ਸੀਮਨ ਦਾ ਮਗਰ ਬੱਚਾ, ਠੀਕ ਆ ਜੀ। ਤੇ ਚੋਣ ਚਾਣ ਵਰਾ ਵਰੂ ਦੀ ਕਿੱਦਾਂ ਪੋਲੀ ਹੈ?
ਚੋਣ ਤਾਂ ਭਰਾ ਤਾਂ ਆਪਾਂ ਚਵਾਈ ਇਹਦੀ ਪ੍ਰੋਪਰ ਕਰਾਵਾਂਗੇ ਇੱਥੇ ਹੁਣ।
ਬਿਲਕੁਲ। ਲਓ ਦੋਸਤੋ ਹੁਣ ਨਾਲ ਦੀ ਨਾਲ ਜਿਹੜੀ ਆਪਾਂ ਇਹਦੀ ਤੁਹਾਨੂੰ ਚਵਾਈ ਦਿਖਾ ਦਾਂਗੇ, ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦਾ ਕੋਈ ਫੁਹਾਰਾ, ਉਹ ਸਾਰੇ ਵੀਰਾਂ ਨੂੰ ਜਿਹੜਾ ਤੁਹਾਡੇ ਬਿਲਕੁਲ ਸਾਹਮਣੇ ਆਪਾਂ ਪੇਸ਼ ਕਰ ਦਿਆਂਗੇ। ਤੇ ਉਸ ਤੋਂ ਬਾਅਦ ਕਿਸੇ ਵੀਰ ਨੇ ਸੌਦਾ ਕਰਕੇ ਸਾਈ ਬਿਆਨਾ ਕਰਕੇ ਵਿਜ਼ਿਟ ਕਰਨੀ ਆ, ਆਨਲਾਈਨ ਮੰਗਾਉਣਾ, ਉਸ ਬਿਹਾਫ ਤੇ ਤੁਸੀਂ ਸੌਦਾ ਵੀ ਕਰ ਸਕਦੇ ਜੀ। ਇਹ ਫੇਸ ਦਿਖਾਇਓ ਹਰਵੇਲ ਮਾੜਾ ਜਿਹਾ, ਆ ਕਰਿਓ ਇੱਧਰ ਨੂੰ।
ਇਹਦੀ ਮਾਰਕਿੰਗ ਚੈੱਕ, ਬਿਲਕੁਲ ਇਹਦੇ ਰੈੱਡ ਕੋਲੇ ਦਿਖਾਓ ਪਹਿਲਾਂ, ਬਿਲਕੁਲ ਨੀਲੀ ਅੱਖ ਆ ਵਿੱਚੋਂ
ਆਹ ਦੇਖੋ ਜੀ, ਲਓ ਦੋਸਤੋ, ਤੇ ਬਿੱਲੀ ਮਣਕੀ ਅੱਖ, ਬਿਲਕੁਲ ਗੋਲ ਸਿੰਗ, ਛੋਟਾ ਸਿੰਗ ਤੇ
ਬਿਲਕੁਲ। ਆ ਦੇਖੋ ਜੀ, ਦੇਖੋ ਸਭ ਤੋਂ ਗੁੱਡ ਲੱਕ ਜਿਹੜੀ ਗੱਲ ਆ, ਇਹਦਾ ਸਿੰਗ ਥੋੜਾ ਜਿਹਾ ਵਾਈਟ ਆਇਆ ਇਹਦੇ ਵਿੱਚ, ਇਹ ਵੀ ਬਹੁਤ ਵਧੀਆ ਚੀਜ਼, ਦੋਨੇ ਵਾਈਟ ਨੇ ਥੋੜੇ।
ਠੀਕ ਹੈ ਜੀ। ਲਓ ਜੀ, ਸੋ ਮਾਰਕਿੰਗ ਬਹੁਤ ਸੋਹਣੀ ਹੈ ਦੋਸਤੋ, ਅੱਖ ਬਹੁਤ ਪਿਆਰੀ ਆ। ਤੇ ਬੱਚਾ ਵੀ ਤੁਸੀਂ ਵੇਖ ਸਕਦੇ ਜੇ ਮਗਰ ਬੱਚੇ ਨੇ ਵੀ ਜਿਹੜੀ ਦੋਸਤੋ ਅੱਖ ਚਾਹੇ ਮਾਰਕਿੰਗ ਤੋਂ ਗਵਾਈ ਨਹੀਂ ਗੀ।
ਨੀਲੀ ਤੇ ਸਮਝੋ ਜੋ ਨੀਲੀ ਦਾ ਹੋਣਾ ਚਾਹੀਦਾ, ਜੋ ਮਾਰਕਿੰਗ ਪ੍ਰੋਪਰਲੀ, ਚਲੋ ਪਸ਼ੂ ਨੀਲੀ ਦੇ ਨਿਕਲਦੇ ਆ, ਕਈ ਵਾਰ ਜ਼ਿਆਦਾ ਹਾਈਟ ਦੇ ਵਿੱਚ ਆ ਜਾਂਦੇ ਆ, ਪਰ ਜਿੰਨਾ ਇਹਦਾ ਹੋਣਾ ਚਾਹੀਦਾ ਮਾਰਕਿੰਗ ਜਾਂ ਪ੍ਰੋਪਰ
ਹਾਂ ਠੀਕ ਹੈ ਜੀ। ਮਧਰੀ ਗੋਡੀ ਆ ਦੋਸਤੋ, ਮਧਰੀ ਡੌਲੀ ਦੇ ਪਸ਼ੂ ਆਪਾਂ ਕਹਿ ਸਕਦੇ ਹਾਂ। ਤੇ ਬਿਲਕੁਲ ਤੁਸੀਂ ਵੇਖੋਗੇ ਅਗਲੀ ਲੱਤ ਬਹੁਤ ਛੋਟੀ ਆ।
ਬਿਲਕੁਲ ਸੂਹ ਤੇ ਨਿਸ਼ਾਨ ਆ।
ਪੌਣੀ ਪੂਛ ਜਿਹੜੀ ਬਿਲਕੁਲ ਇੱਕ ਗਿੱਠ ਜਿਹੜਾ ਛੱਡ ਕੇ ਬਾਕੀ ਜਿਹੜੀ ਵਾਈਟ ਸ਼ੁਰੂ ਹੁੰਦੀ ਇਹਦੀ।
ਸਹੀ ਹੈ, ਬਿਲਕੁਲ ਜੀ ਬਿਲਕੁਲ। ਸੋ ਇਧਰ ਦੋਸਤੋ ਇੱਕ ਬਹਿਣੀ ਵਾਲੀ ਸਾਈਡ ਤੋਂ ਮੈਂ ਤੁਹਾਨੂੰ ਦਿਖਾ ਦਿੰਦਾ, ਨਾਲ ਦੀ ਨਾਲ ਤੁਸੀਂ ਜਿਹੜੀ ਚਵਾਈ ਦੇਖ ਰਹੇ ਜੀ, ਠੀਕ ਹੈ ਜੀ।
ਚੋਣ ਬਹੁਤ ਚੰਗੀ ਹੈ।
ਸੋ ਚਵਾਈ ਆਪਾਂ ਨਾਲ ਦੀ ਨਾਲ ਤੁਹਾਨੂੰ ਕਰਵਾ ਕੇ ਦਿਖਾਈ ਜਾਣੇ ਪਏ ਹਾਂ ਦੋਸਤੋ, ਤਾਂ ਜਦੋਂ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਜਾਂ ਦੂਰੋਂ ਨੇੜਿਓਂ ਤੁਰਨਾ ਤੁਸੀਂ, ਉਹ ਤੁਹਾਡੇ ਲਈ ਥੋੜਾ ਈਜੀ ਰਵੇ, ਠੀਕ ਹੈ ਜੀ। ਦੂਰੋਂ ਨੇੜਿਓਂ ਕਿਸੇ ਭਰਾ ਨੇ ਆਉਣਾ। ਬਿਲਕੁਲ ਤੁਸੀਂ ਵੇਖੋ ਦੋਸਤੋ ਧੁੰਨ ਤਕਰੀਬਨ ਕੋਈ ਅੱਧੀ ਗਿੱਠ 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 ਉੱਚਾ ਹੈ ਬਸ ਜ਼ਮੀਨ ਨਾਲੋਂ, ਠੀਕ ਹੈ।
ਅਜੇ ਸੂਹ ਦੇ ਵਿੱਚ ਆ ਮੱਝ, 2-4 ਦਿਨਾਂ ਬਾਅਦ ਇਹਦਾ ਨਿਖਾਰ ਹੋ ਕੁਛ ਹੋਊਗਾ, ਬਿਲਕੁਲ ਕੁੱਖ ਕੱਖ ਚੱਕ ਜੂਗੀ ਸਾਰਾ ਤੇ ਪਿੱਠ ਦਾ ਜਿਹੜਾ ਪੁੜਾ ਬਿਲਕੁਲ ਪੱਧਰ ਹੋ ਜੂਗਾ ਇਹਦਾ।
ਹਾਂ ਲਓ ਜੀ, ਠੀਕ ਹੈ ਜੀ, ਲਓ ਜੀ,
ਬੱਚਾ ਵੀ ਬਹੁਤ ਪਿਆਰਾ ਆ।
ਠੀਕ ਆ। ਅੱਛਾ ਹਰਵੇਲ ਵੀਰੇ, ਕੀ ਡਿਮਾਂਡ, ਕੀ ਮੁੱਲ ਕਰਦੇ ਪਏ ਇਹਦਾ ਫਿਰ?
ਡਿਮਾਂਡ ਤਾਂ ਬਹੁਤ ਮਲ ਚੀਜ਼ ਆ, ਕੋਈ ਕੀਮਤ ਹੀ ਨਹੀਂ ਇਹਦੀ ਵੈਸੇ ਤਾਂ, ਚਲੋ ਫਿਰ ਵੀ ਮਾਰਕੀਟ ਦੇ ਵਿੱਚ ਜਿਹੜੀ ਡਿਮਾਂਡ ਉਹ ਤਾਂ ਕਰਨੀ ਪੈਂਦੀ ਹੈ।
ਹਾਂਜੀ ਹਾਂਜੀ,
ਇਹਦਾ 1.12 ਮੁੱਲ ਆ, ਉਹਦੇ ਚੋਂ ਮਾਨਤਾਨ ਕੀਤਾ।
1.12 ਚੋਂ।
ਹਾਂਜੀ, ਬਾਕੀ ਦੁੱਧ ਓਨਰ ਦੇ ਮੁਤਾਬਕ 16-17 ਕਿਲੋ ਦੀ ਇਹ ਮਾਲਕ ਇਹ ਤੋਂ ਆਪਾਂ ਖਰੀਦੀ ਆ।
ਠੀਕ ਹੈ ਜੀ।
ਨਾਰਮਲੀ ਘਰੇਲੂ ਸੇਵਾ ਤੇ 16-17 ਕਿਲੋ ਦੁੱਧ ਦੀ ਚਵਾਈ ਕਰਾਉਂਦੀ ਰਹੀ, ਪਰ ਆਪਣੇ ਕੋਲੇ ਫਿਲਹਾਲ ਅਜੇ ਬੋਲਾ।
ਹਾਂ ਬਿਲਕੁਲ ਜੀ। ਤਾਂ ਦੋਸਤੋ ਦੁੱਧ ਵੈਸੇ ਸੇਵਾ ਦਾ ਬਾਕੀ ਜਿੰਨਾ ਚਵਾਇਆ ਪਿਛਲੇ ਸੂਬੇ ਉਹ ਦੱਸਣ ਮੁਤਾਬਕ ਆ, ਠੀਕ ਆ। ਫਿਲਹਾਲ ਕੋਈ 6 7 8 7 ਬੌਲਾ।
ਬਾਕੀ ਆ ਜਿਹੜੀ ਚੀਜ਼ ਆ ਬਿਲਕੁਲ ਨਿਖਾਰ ਚ ਆ ਜਾਊਗੀ, ਜਿਸ ਦਿਨ ਸੂਈ ਨੂੰ ਕੁਝ ਦਿਨ ਹੋ ਜਾਣ, ਬਿਲਕੁਲ ਲੇਵਾ ਫਸ ਜੂਗਾ।
ਹਾਂ ਬਿਲਕੁਲ ਜੀ। ਤਾਂ ਦੋਸਤੋ ਅੱਜ ਫਿਲਹਾਲ ਇਹ ਨੀਲੀ ਰਾਵੀ ਦੀ ਜਿਹੜੀ ਮੱਝ ਆਪਾਂ ਤੁਹਾਨੂੰ ਦਿਖਾਈ ਆ, ਇਹ ਸੇਲ ਦੇ ਲਈ ਅਵੇਲੇਬਲ ਆ।
ਅੱਗੇ ਨੀਲੀ ਤੇ ਕਿਸੇ ਕੰਮ ਕਰਨਾ ਹੋਵੇ, ਬੱਚਿਆਂ ਦੀ ਬਿਊਟੀ ਬਹੁਤ ਸੋਹਣੀ ਆਊਗੀ, ਜਿਸ ਤਰ੍ਹਾਂ ਦਾ ਸੀਮਨ ਰਖਵਾਓਗੇ ਉਸੇ ਤਰ੍ਹਾਂ ਹੀ ਬੱਚਾ ਪਾਉਂਦੀ ਆ।
ਹਾਂ ਹਾਂ ਬਿਲਕੁਲ ਜੀ।
ਜੇ ਕੱਟ ਵਾਲੇ ਮਾਲੀ ਦਾ ਹੋਊ ਤੇ ਕੱਟ ਵਾਲਾ ਬੱਚਾ ਹੀ ਇਹ ਦਊਗੀ।
ਹਾਂ ਠੀਕ ਆ ਜੀ।
ਬਾਕੀ ਆਪਾਂ ਚਵਾਈ ਇਹਦੀ ਨਾਲ ਦੀ ਨਾਲ ਦਿਖਾਈ ਤੇ
ਤਾਂ ਦੋਸਤੋ ਫਿਲਹਾਲ ਰੇਟ ਤੁਹਾਡੇ ਨਾਲ ਬਿਲਕੁਲ ਮੈਂਸ਼ਨ ਕਰ ਦਿੱਤਾ 1,12,000, ਮਾਨ ਤੁਹਾਨੂੰ ਹੋਜੂਗਾ, ਛੋੜ ਛੱਪਾ ਹੋ ਜਾਊਗਾ, ਠੀਕ ਆ ਜੀ।
ਬਾਕੀ ਮਾਨਤਾਨ ਜ਼ਰੂਰ ਹੋਊਗਾ ਇਹਨਾਂ ਦਾ।
ਸੋ ਮੱਝ ਤੁਸੀਂ ਦੇਖ ਲਈ ਆ, ਬਾਕੀ ਚੋਣ ਜਾਣ ਦੀ ਕਿੱਦਾਂ ਵੀ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਕਵਰ ਕਰ ਦਿੱਤਾ। ਸੋ ਚੁਆਈ ਇੱਕ ਵਾਰੀ ਤਸੱਲੀ ਨਾਲ ਦੇਖ ਲਿਓ, ਉਸ ਤੋਂ ਬਾਅਦ ਤੁਸੀਂ ਘਰ ਆਣ ਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਤੇ ਨੰਬਰ ਹਰਵੇਲ ਬੋਲ ਗਈ ਆਪਣੇ ਇੱਕ ਵੀਰ।
99063 82025, 9906382025।
ਠੀਕ ਹੈ ਜੀ। ਲਓ ਦੋਸਤੋ ਇਹ ਨੰਬਰ ਆ ਸਕਰੀਨ ਦੇ ਉੱਪਰ ਲੱਗ ਚੁੱਕਾ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।